ਇਤਿਹਾਸਕਾਰਾਂ ਮੁਤਾਬਕ ਖ਼ਵਾਜਾ ਸਿਕੰਦਰ ਨੂੰ ਨਾਲ ਲੈ ਕੇ ਰੇਤ ਦੇ ਟਿੱਬਿਆਂ ਵਿੱਚੋਂ ਉਹ ਪਾਣੀ ਦਾ ਚਸ਼ਮਾ ਲੱਭਦਾ ਰਿਹਾ, ਪਰ ਕਿਤੋਂ ਵੀ ਉਸ ਨੂੰ ਉਹ ਪਾਣੀ ਦਾ ਚਸ਼ਮਾ ਨਹੀਂ ਲੱਭਦਾ। ਉਹ ਪਾਣੀ ਦਾ ਚਸ਼ਮਾ ਹੁਣ ਅਲੋਪ ਹੋ ਚੁੱਕਾ ਸੀ। ਇਹ ਵੇਖ ਕੇ ਸਿਕੰਦਰ ਗੁੱਸੇ ਨਾਲ ਭਰ ਜਾਂਦਾ। ਸਿਕੰਦਰ ਉਦੋਂ ਹੋਰ ਵੀ ਗੁੱਸੇ ਵਿੱਚ ਭੜਕ ਉੱਠਿਆ, ਜਦੋਂ ਉਸ ਨੂੰ ਪਤਾ ਲੱਗਾ ਕਿ ਖ਼ਵਾਜੇ ਨੇ ਤਾਂ ਆਪ ਉਹ ਪਾਣੀ ਪੀ ਵੀ ਲਿਆ ਸੀ। ਉਸ ਨੇ ਖ਼ਵਾਜੇ ਖਿਜ਼ਰ ਨੂੰ ਮਾਰਨ ਦਾ ਮਨ ਬਣਾ ਲਿਆ, ਪਰ ਉਹ ਤਾਂ ਹੁਣ ਅਮਰ ਹੋ ਚੁੱਕਾ ਸੀ। ਸਿਕੰਦਰ ਨੇ ਉਸ ਨੂੰ ਮਾਰਨ ਦੇ ਬੜੇ ਯਤਨ ਕੀਤੇ, ਪਰ ਉਹ ਖ਼ਵਾਜੇ ਖਿਜ਼ਰ ਨੂੰ ਮਾਰ ਨਾ ਸਕਿਆ ਤੇ ਅਖੀਰ ਫਿਰ ਉਸਨੇ ਇੱਕ ਤਰਕੀਬ ਸੋਚੀ ਕਿ ਖ਼ਵਾਜੇ ਖਿਜ਼ਰ ਦੇ ਸਰੀਰ ਦੇ ਨਾਲ ਬੜੇ ਭਾਰੇ ਭਾਰੇ ਪੱਥਰ ਬੰਨ੍ਹ ਕੇ ਉਸ ਨੂੰ ਸਮੁੰਦਰ ਵਿੱਚ ਸੁੱਟ ਕੇ ਡੋਬ ਦੇਵਾਂਗਾ। ਸਿਕੰਦਰ ਠੀਕ ਕਰਦਾ ਵੀ ਇਸੇ ਤਰ੍ਹਾਂ ਹੈ। ਉਹ ਖ਼ਵਾਜੇ ਖਿਜ਼ਰ ਦੇ ਨਾਲ ਕਾਫੀ ਭਾਰੇ ਭਾਰੇ ਪੱਥਰ ਬੰਨ੍ਹ ਦਿੰਦਾ ਤੇ ਉਸ ਨੂੰ ਸਮੁੰਦਰ ਵਿੱਚ ਸੁੱਟ ਦਿੰਦਾ ਏ, ਤਾਂ ਜੋ ਉਹ ਉੱਪਰ ਨਾ ਕਦੇ ਵੀ ਆ ਸਕੇ। ਪਰ ਇਤਿਹਾਸਕਾਰਾਂ ਮੁਤਾਬਕ ਸਮੁੰਦਰ ਵਿੱਚ ਡੁੱਬਿਆ ਹੋਇਆ ਖ਼ਵਾਜਾ ਖਿਜ਼ਰ ਉੱਥੇ ਅਮਰ ਹੋ ਚੁੱਕਾ ਸੀ ਤੇ ਫਿਰ ਉਸ ਨੇ ਪਾਣੀ ਨੂੰ ਹੀ ਆਪਣਾ ਘਰ ਬਣਾ ਲਿਆ। ਇਸ ਤੋਂ ਬਾਅਦ ਫਿਰ ਸਿਕੰਦਰ ਨੂੰ ਕਦੇ ਵੀ ਖ਼ਵਾਜਾ ਖਿਜ਼ਰ ਦਿਖਾਈ ਨਹੀਂ ਦਿੱਤਾ। ਇਤਿਹਾਸ ਮੁਤਾਬਕ ਉਹ ਅੱਜ ਵੀ ਜਿਉਂਦਾ ਏ ਤੇ ਹਮੇਸ਼ਾ ਜਿਉਂਦਾ ਹੀ ਰਹੇਗਾ, ਕਿਉਂਕਿ ਉਸਨੇ ਆਬੇ ਹਯਾਤ ਦਾ ਪਾਣੀ ਪੀ ਲਿਆ ਸੀ। ਉਸ ਵਕਤ ਤੋਂ ਲੈ ਕੇ ਖ਼ਵਾਜੇ ਖਿਜ਼ਰ ਨੂੰ ਜਲ ਦਾ ਦੇਵਤਾ ਮੰਨ ਕੇ ਉਸ ਦੀ ਪੂਜਾ ਸ਼ੁਰੂ ਹੋ ਗਈ ਤੇ ਪੂਰੀ ਦੁਨੀਆ ਵਿੱਚ ਅੱਜ ਤੱਕ ਹੁੰਦੀ ਆ ਰਹੀ ਹੈ। ਇਸੇ ਕਰਕੇ ਮਲਾਹ ਜਦੋਂ ਬੇੜੀ ਨੂੰ ਪਾਣੀ ਵਿੱਚ ਤੋਰਦੇ ਹਨ ਤਾਂ ਪਹਿਲਾਂ ਖ਼ਵਾਜੇ ਪੀਰ ਨੂੰ ਯਾਦ ਕਰਦੇ ਹਨ। ਤੁਸੀਂ ਅਕਸਰ ਹੀ ਪੰਜਾਬ ਦੇ ਪਿੰਡਾਂ ਵਿੱਚ ਵੀ ਦੇਖਦੇ ਹੋਵੋਗੇ ਕਿ ਜਦੋਂ ਕੋਈ ਨਵਾਂ ਟਿਊਬਵੈੱਲ ਦਾ ਬੋਰ ਖੇਤਾਂ ਵਿੱਚ ਕੀਤਾ ਜਾਂਦਾ ਹੈ ਤਾਂ ਪਹਿਲਾਂ ਖੰਡ ਜਾਂ ਫਿਰ ਗੁੜ ਦੇ ਮਿੱਠੇ ਚੌਲ ਬਣਾ ਕੇ ਖ਼ਵਾਜੇ ਪੀਰ ਦੀ ਕੜਾਹੀ ਵੰਡੀ ਜਾਂਦੀ ਹੈ। ਪੰਜਾਬ ਦੇ ਪਿੰਡਾਂ ਵਿੱਚ ਅੱਜ ਅਜਿਹੀਆਂ ਬਹੁਤ ਸਾਰੀਆਂ ਰਸਮਾਂ ਹਨ ਜੋ ਦੂਜੇ ਦੇਸ਼ਾਂ ਵਿੱਚੋਂ, ਦੂਜੇ ਧਰਮਾਂ ਵਿੱਚੋਂ ਆ ਕੇ ਪੰਜਾਬ ਵਿੱਚ ਪ੍ਰਚਲਿਤ ਹੋ ਗਈਆਂ। ਇਤਿਹਾਸਕਾਰਾਂ ਮੁਤਾਬਕ ਖ਼ਵਾਜੇ ਦਾ ਸੰਬੰਧ ਯੂਨਾਨ ਨਾਲ ਸੀ। ਇਸ ਤੋਂ ਅੱਗੇ ਫਿਰ ਇਹ ਸੀਰੀਆ ਵਿੱਚ ਪ੍ਰਚਲਿਤ ਹੋ ਜਾਂਦਾ। ਸੀਰੀਆ ਦੇ ਲੋਕ ਖ਼ਵਾਜੇ ਨੂੰ ਪੂਜਣ ਲੱਗ ਪੈਂਦੇ। ਸੀਰੀਆ ਤੋਂ ਬਾਅਦ ਇਹ ਅਰਬ ਦੇਸ਼ਾਂ ਵਿੱਚ ਆ ਜਾਂਦਾ ਹੈ ਤੇ ਫਿਰ ਜਦੋਂ ਮੁਸਲਮਾਨ ਮੁਗਲਾਂ ਦਾ ਰਾਜ ਪੰਜਾਬ ਉੱਤੇ ਕਈ ਸੌ ਸਾਲ ਚੱਲ ਰਿਹਾ ਹੁੰਦਾ ਹੈ ਤਾਂ ਅਜਿਹੀਆਂ ਹੋਰ ਵੀ ਬਹੁਤ ਸਾਰੀਆਂ ਰਸਮਾਂ ਰਿਵਾਜ ਸਨ ਜੋ ਪੰਜਾਬ ਵਿੱਚ ਸਿੱਧੇ ਤੌਰ ਤੇ ਆ ਗਏ, ਜਿਨ੍ਹਾਂ ਨਾਲ ਪੰਜਾਬ ਦਾ ਕੋਈ ਵੀ ਸੰਬੰਧ ਨਹੀਂ ਸੀ, ਪਰ ਪੰਜਾਬ ਦੇ ਲੋਕ ਅੱਜ ਵੀ ਉਹ ਰਸਮਾਂ ਨਿਭਾ ਰਹੇ ਹਨ। ਮੁਗਲਾਂ ਵੱਲ ਵੇਖ-ਵੇਖ ਕੇ ਪੰਜਾਬ ਦੇ ਲੋਕਾਂ ਨੇ ਵੀ ਖ਼ਵਾਜੇ ਪੀਰ ਦੀ ਪੂਜਾ ਸ਼ੁਰੂ ਕੀਤੀ, ਜੋ ਅੱਜ ਪੀੜ੍ਹੀ ਦਰ ਪੀੜ੍ਹੀ ਚੱਲੀ ਆ ਰਹੀ ਹੈ। ਇਸੇ ਕਰਕੇ ਖ਼ਵਾਜੇ ਦੀ ਪੂਜਾ ਅੱਜ ਵੀ ਪੰਜਾਬ ਦੇ ਪਿੰਡਾਂ ਵਿੱਚ ਦੇਖੀ ਜਾ ਸਕਦੀ ਹੈ, ਪਰ ਅਸਲੀਅਤ ਵਿੱਚ ਸਿੱਖ ਧਰਮ ਨਾਲ ਇਸ ਦਾ ਕੋਈ ਵੀ ਵਾਸਤਾ ਨਹੀਂ। ਨਵੇਂ ਬੋਰ ਨੂੰ ਸ਼ੁਰੂ ਕਰਨ ਵੇਲੇ "ਖ਼ਵਾਜਾ ਬਲੀ ਕਰ ਭਲੀ" ਆਮ ਹੀ ਪੰਜਾਬ ਦੇ ਪਿੰਡਾਂ ਵਿੱਚ ਬੋਲਿਆ ਜਾਂਦਾ। ਬੇਸ਼ੱਕ ਜਿਵੇਂ-ਜਿਵੇਂ ਜਾਗਰੂਕਤਾ ਵਧੀ ਹੈ।